ਹੁਸ਼ਿਆਰਪੁਰ ਚ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਕਾਰਕਾਲੀ ਦਲ ਦੇ ਆਗੂ ਵਿਕਰਮਜੀਤ ਮਜੀਠੀਆ ਪਹੁੰਚੇ ਜਿੱਥੇ ਉਹਨਾਂ ਵੱਲੋਂ ਹਰਜਿੰਦਰ ਸਿੰਘ ਧਾਮੀ ਨਾਲ ਕਾਫੀ ਸਮੇਂ ਤੱਕ ਬੰਦ ਕਮਰਾ ਮੀਟਿੰਗ ਕੀਤੀ ਗਈ ਮੀਡੀਆ ਨਾਲ ਗੱਲਬਾਤ ਕਰਦਿਆਂ ਵਿਕਰਮਜੀਤ ਮਜੀਠੀਆ ਨੇ ਕਿਹਾ ਕਿ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਹਨ ਤੇ ਉਹਨਾਂ ਨਾਲ ਮੁਲਾਕਾਤ ਕਰਨ ਲਈ ਵੀ ਉਹ ਹੁਸ਼ਿਆਰਪੁਰ ਪਹੁੰਚੇ ਸਨ ਬੜੇ ਸਤਿਕਾਰਯੋਗ ਹੈ ਉਹ ਮੇਰਾ ਅੱਜ ਦਾ ਰਿਸ਼ਤਾ ਨਹੀਂ ਆ ਇਹ ਸਾਲਾਂ ਤੋਂ ਇਹ ਜਿਵੇਂ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਆਪ ਦੀ ਬੜਮੋਲੀਆ ਸੇਵਾ ਨਿਭਾਉਂਦੇ ਰਹੇ ਐ ਐਕਚੁਅਲੀ ਮੈਂ ਅੱਜ ਉਹਨਾਂ ਦੇ ਘਰੇ ਪਹਿਲੀ ਵਾਰੀ ਤਾਂ ਆਇਆ ਨਹੀਂ ਜੀ ਇੰਨਾ ਵੀ ਬੜੀ ਯਾਰੀ ਆਇਆਂ ਗਾਂ ਵੀ ਬੜੀ ਯਾਰੀ ਆਉਂਗਾ ਹੁਣ ਤੁਹਾਨੂੰ ਆਈ ਯਾਰੀ ਕਾ ਕੇ ਘਰ 'ਚ ਮੈਂ ਕੀ ਗੱਲ ਕਰਦਾ ਜਾਂ ਤਾਂ ਤੁਸੀਂ ਪਹਿਲਾਂ ਆਪਦੇ ਘਰ ਦੀਆਂ ਗੱਲਾਂ ਮੈਨੂੰ ਦੱਸੋ ਫਿਰ ਮੈਂ ਤੁਹਾਨੂੰ ਆਪਦੇ ਘਰ ਦੀਆਂ ਗੱਲਾਂ ਦੱਸਾਂ ਮੈਂ ਸਿੱਧੇ ਸਿੱਧੇ ਗੱਲ ਵੀ ਹਾਂ ਜੀ ਸਾਡੇ ਸਿੱਧੇ ਮੈਂ 100 ਗੱਲਾਂ ਕਰਦਾ ਮੈਂ ਤਾਂ ਪਦਾਵ ਨਹੀਂ ਅਸਤੀਫਾ ਉਸ ਉਫਾ ਕੋ ਦਿੱਤਾ ਥੋੜੇ ਮਨ ਕੇ ਅਸਲ ਜੇ ਤੂੰ ਵੀ ਬਣਾਉਣੀ ਹੈ ਚਟਪਟੀ ਖਬਰ ਹੁਣ ਚਟਪਟੀ ਖਬਰ ਜੀ ਨੇ ਬਣਾਉਣੀ ਹੈ ਉਹਦੇ ਲਈ ਅਸਤੀਫਾ ਮੁੱਦਾ ਮੇਰੇ ਲਈ ਸਾਡਾ ਪਰਿਵਾਰ ਹੈ ਜਿਹਦੇ ਲਈ ਉਹ ਮੁੱਦਾ ਸਰ ਦੇਖੋ ਮੈਂ ਇਸ ਗੱਲ ਨੂੰ ਵੈਲਕਮ ਕਰਦਾ ਏ ਇਹ ਔਰ ਅੱਜ ਜੋ ਆ ਬੰਦ ਕਰਦੇ ਜੇ ਚੁੱਕਾ ਦੋ ਸੱਜਨ ਕੁਮਾਰ ਨੂੰ ਉਸ ਹیثیت ਤੇ ਪਹੁੰਚਾਉਣ ਵਾਲੀ ਕਾਂਗਰਸ ਪਾਰਟੀ ਸੱਜਨ ਕੁਮਾਰ ਇਜ਼ ਨੋਬਡੀ ਮਗਰ ਸੱਜਨ ਕੁਮਾਰ ਦੀ ਪਛਾਣ ਬਣਾਈ ਗਾਂਧੀ ਪਰਿਵਾਰ ਤੇ ਅੱਜ ਸੱਜਨ ਕੁਮਾਰ ਨੂੰ ਜੇ ਉਮਰ ਕਹਿੰਦ ਹੋਈ ਹੈ ਤੇ ਕਿਤੇ ਨਾ ਕਿਸੇ ਇੱਕ ਤਰੀਕੇ ਨਾਲ ਉਹ ਕਾਂਗਰਸ ਪਾਰਟੀ ਦੀ ਔਰ ਗਾਂਧੀ ਪਰਿਵਾਰ ਦੀ ਵੀ ਇਨਡੈਕਟਮੈਂਟ ਹੋਈ ਹੈ ਔਰ ਇਹਦੇ ਲਈ ਸੱਜਨ ਕੁਮਾਰ ਹੋ ਗਏ ਐ ਜਕੇ ਐਲ ਭਗਤ ਹੋ ਗਏ ਹੋਰ ਕਈ ਕਾਂਗਰਸੀ ਲੀਡਰ ਹੋ ਗਏ ਜਿਨ੍ਹਾਂ ਨੂੰ ਉਸ ਵੇਲੇ ਬਚਾਇਆ ਕਿਨੇ ਸੀ ਗਾਂਧੀ ਪਰਿਵਾਰ ਅੱਜ ਉਹਨਾਂ ਦੇ ਸਾਰਿਆਂ ਦਾ ਪਰਦਾ ਫਾਸ਼ ਹੋਇਆ ਔਰ ਮੈਂ ਸਮਝਦਾ ਹਾਂ ਰਾਹੁਲ ਗਾਂਧੀ ਨੂੰ ਕਾਂਗਰਸ ਪਾਰਟੀ ਨੂੰ ਆਪਦੇ ਕੀਤੇ ਦੀ ਮਾਫੀ ਮੰਗਣੀ ਚਾਹੀਦੀ ਔਰ ਇਹ ਉਹ ਲੋਕ ਨੇ ਜਿਨ੍ਹਾਂ ਨੇ ਉਸ 84 ਚ ਵੀ ਇਹਨੂੰ ਬਚਾਇਆ ਉਸ ਤੋਂ ਬਾਅਦ ਇਹਨੂੰ ਵਜੀਰੀ ਵੀ ਦਿੱਤੀ ਮੈਂਬਰ ਪਾਰਲੀਮੈਂਟ ਵੀ ਬਣਾਇਆ ਆ ਐਚ ਕੇ ਐਲ ਭਗਤ ਨੂੰ ਇੱਕ ਹੋਰ ਜਗਦੀਸ਼ ਟਾਈਟਲਰ ਉਹਨੂੰ ਵੀ ਦੇ ਹੀ ਗਏ ਆ ਇਸ ਲਈ ਇਹ ਇਹ ਬੜਾ ਕਲੀਅਰ ਹੈ ਕਿ ਇਹ ਕਾਂਗਰਸ ਪਾਰਟੀ ਉਦੋਂ ਇਹਨਾਂ ਨੂੰ ਬਚਾਉਂਦੀ ਹੈ ਤਦ ਇਹਨਾਂ ਸਮਾਂ ਲੱਗ ਗਿਆ ਔਰ ਇਸ ਸਜ਼ਾ ਦੀ ਨੈ ਸਮਝਦਾ ਹੈ ਵੈਲਕਮ ਕਰਦਾ ਕਿਉਂਕਿ 3000 ਤੋਂ ਵੱਧ ਦਿੱਲੀ 'ਚ નિર્ਦੋਸ਼ ਬੱਚੇ ਬੱਚੀਆਂ ਨੂੰ ਮਾਰਿਆ ਗਿਆ ਸੀ ਗਾ ਇਸ ਇੱਜ਼ਤਾਂ ਲੁੱਟੀਆਂ ਗਈਆਂ ਸੀ ਗੁਰੂ ਘਰ ਤੇ ਅੱਗਾ ਲਾਈਆਂ ਗਈਆਂ ਸਨ ਬਹੁਤ ਕੁਝ ਹੋਇਆ ਹੈ ਜੋ ਮਗਰ ਬਹੁਤ ਦੇਰ ਬਾਅਦ ਇਹ ਫੈਸਲਾ ਆਇਆ ਇਸ ਲਈ ਜਸਟਿਸ ਡਿਲੇਡ ਇਜ਼ ਜਸਟਿਸ ਡਿਨਾਈਡ ਆਲਸੋ ਇਹ ਠੀਕ ਹੈ ਕਿ ਅੱਜ ਆਇਆ ਉਹਦਾ ਸੀ ਵੈਲਕਮ ਕਰਦੇ ਆਂ ਮਗਰ ਜਿਨ੍ਹਾਂ ਲੋਕਾਂ ਨੇ ਜਸਟਿਸ ਵੇਖਣਾ ਸੀ ਉਹ ਤਾਂ ਅੱਜ ਸ਼ਾਇਦ ਇਹ ਮਾਨੀ ਸੰਸਾਰ ਨੂੰ ਆਲਮਦਾ ਕਹਿ ਗਏ ਸੋ ਜਸਟਿਸ ਸ਼ੁੱਡ ਬੀ ਪ੍ਰੌਮਪਟ ਜਸਟਿਸ ਸ਼ੁੱਡ ਬੀ ਡਿਲੀਵਰਡ ਮੌਕੇ ਦੀ ਮੌਕੇ ਫੇਰ ਤਾਂ ਲੋਕਾਂ ਦੇ ਕਲੇਜਾਂ ਨੂੰ ਕੰਨ ਪੈਂਦੀ ਜੀ ਸਿੱਟੇ ਸਾਹਿਬ ਲਗਾਤਾਰ 3 ਸਾਲ ਹੋ ਗਏ ਸਰਕਾਰ ਨੂੰ ਸੱਤਾ ਦੇ ਵਿੱਚ ਜਦੋਂ ਵੀ ਕੋਈ ਹਾਰ ਦਾ ਸਾਹਮਣਾ ਕਰਨਾ ਪੈਂਦਾ ਜਾਂ ਕੁਝ ਵੀ ਆਂਦਾ ਜਾਂ ਹੁਣ ਚਰਚਾ ਹੋ ਰਹੀ ਵੀ ਭਗਵੰਤ ਮਾਨ ਨੂੰ ਸੀਐਮ ਦੇ ਅਹੁਦੇ ਤੋਂ ਵੀ ਸੈਚੇਨ ਕਰਦੇ ਤਾਂ ਉਦੋਂ ਫੇਰ ਬਦਲਣ ਦੀ ਗੱਲ ਕੀਤੀ ਜਾਂਦੀ ਵੀ ਫੇਰ ਬਦਲ ਕਰਤੇ ਹੁਣ ਸਾਰਾ ਕੁਝ ਪਿਛਾ ਚਾਦੂ ਹੋ ਜੂਗਾ ਸਭ ਕੁਝ ਕਾਂਦ ਤੇ ਲਿਖਿਆ ਹੈ ਭਗਵੰਤ ਮਾਨ ਨੂੰ ਕੋਈ ਨਹੀਂ ਬਚਾ ਸਕਦਾ ਭਗਵੰਤ ਮਾਨ ਨੂੰ ਉਦੀ ਮਾਤਾ ਵੀ ਜਾਵੇ ਨਾ ਤਾਂ ਵੀ ਉਹਦੀ ਕੁਰਸੀ ਤੋਂ ਨਹੀਂ ਬਚਾ ਸਕਦੇ ਸਤਿਕਾਰਯੋਗ ਨੇ ਮੈਂ ਉਹਨਾਂ ਦੀ ਇੱਜ਼ਤ ਕਰਦਾ ਕਦਰ ਕਰਦਾ ਮਾਂ ਚਾਹੁੰਦੀ ਹੈ ਕਿ ਮੁੰਡਾ ਮੁੱਖ ਮੰਤਰੀ ਬਣ ਮੁੱਖ ਮੰਤਰੀ ਦੇ ਪੱਲੇ ਵੀ ਕੁਝ ਹੋਵੇ ਨਾ ਕੋ ਆਤਮਾ ਵੀ ਚੰਗੀਆਂ ਹੋਣ ਇਸ ਲਈ ਮੁੱਖ ਮੰਤਰੀ ਤਾਂ ਬਦਲਿਆ ਹੀ ਜਾਣਾ ਔਰ ਇਹ ਕੇਜਰੀਆਲ ਦੀ ਰਾਜਨੀਤੀ ਹੈ ਉਹ ਜੋ ਉਹਨੇ ਸਿੱਖੀ ਕੀਤੇ ਤੋਂ ਭਾਜਪਾ ਤੋਂ ਅਮਨੋਰ ਲਾਲ ਖੱਟਰਜੀ ਨੂੰ ਹਟਾਤਾ ਸੈਣੀ ਸਾਹਿਬ ਨੂੰ ਬਣਾਤਾ ਤੇ ਕਹੇ ਮਨੋਰ ਲਾਲ ਖੱਟਰਜੀ ਦੇ ਕੋਈ ਕੰਮ ਉਹ ਨਹੀਂ ਠੀਕ ਕਰ ਰਹੇ ਸੈਣੀ ਸਾਹਿਬ ਠੀਕ ਕਰਨਗੇ ਉਹੀ ਕੰਮ ਇੱਥੇ ਫਾਰਮੂਲਾ ਲਾਗੂ ਹੋਣਾ ਪੰਜਾਬ 'ਚ ਸਾਰਾ ਕੁਝ ਭਗਵੰਤ ਮਾਨ ਤੇ ਸਿੱਟ ਕੇ ਨਵਾਂ ਮੁਖ ਚਿਹਰਾ ਲਾਉਣਗੇ ਔਰ ਕਹਿਣਗੇ ਕਿ ਇਹ ਗਲਤੀਆਂ ਆਉਂਦੀ ਸੀ ਅਸੀਂ ਉਹਨੂੰ ਲਾਂਬੇ ਕਰਤਾ ਮਗਰ ਉਹ ਗਲਤੀਆਂ ਕੌਣ ਕੌਣ ਰਿਹਾ ਸੀ ਰਲ ਮਿਲ ਕੇ ਦੋਵੇਂ ਹੀ ਕਰ ਰਹੇ ਸੀ ਚਾਹੇ ਉਹ ਕੇਜਰੀਆ ਵਾਲਾ ਤੇ ਚਾਹੇ ਭਗਵੰਤ ਮਾਨ ਮੈਂ ਜੇ ਤੇ ਪੰਜਾਬ ਨੂੰ ਪੁੱਛੂੰ ਆਹ ਬਿਲਕੁਲ ਤੁਸੀਂ ਇਹ ਕੱਲ ਮੈਨੂੰ ਦੱਸੋ ਤੁਸੀਂ ਮੈਨੂੰ ਤਾਂ ਬੜਾ ਪੁੱਛ ਲਿਆ ਕਿ ਅੰਦਰ ਕੀ ਗੱਲ ਹੋਈ ਹੈ ਬਾਹਰ ਕੀ ਗੱਲ ਹੋਈ ਹੈ ਜਿਸ ਦਿਨ ਆ ਡੈਮ ਤੇ ਆਇਆ ਆਹ ਉਧਰ ਕੀ ਹੋਇਆ ਦੱਸੋ ਮੈਨੂੰ ਬਹੁਤ ਕੁਝ ਹੋਇਆ ਜੀ ਇਹ ਫਿਰ ਬੋਰਦੇ ਕਿਉਂ ਨਹੀਂ ਤੁਸੀਂ মিডিਆ ਵਾਲੇ ਉਹ ਚੋਹਾਲ ਡੈਮ ਹੈ ਨਾ ਜੀ ਜੀ ਸਰ ਐਕਚੁਅਲੀ ਸਟੋਰੀ ਕੀ ਹੋਇਆ ਦੱਸੋ ਅੱਜ ਮੈਂ ਕਹਿੰਨਾ ਤੁਸੀਂ ਤਾਂ ਬੋਲੇ ਨਹੀਂ ਹੁਸ਼ਾਰਪੁਰ ਵਾਲਿਓ ਲਾ ਦਿਓ ਮੇਰੀ ਖਬਰ ਠੋਕ ਕੇ ਮੈਂ ਕਹਿੰਨਾ ਕਹ ਹਾਰ ਡੈਮ ਤੇ ਭਗਵੰਤ ਮਾਨ ਆਇਆ ਰਾਜਕੇ ਸ਼ਰਾਬ ਪੀਤੀ ਖਾਦੀ ਪੀਤੀ ਨੇ ਇਹਨੇ ਆਈਪੀਐਸ ਅਫਸਰ ਨਾਲ ਮਿਸਬੀਵ ਕੀਤਾ ਪਹਿਲਾਂ ਇਹਦੇ ਗਨਮੈਨ ਜਿਹੜਾ ਇਹਨੇ ਹਟਾ ਦਿੱਤਾ ਸੀ ਲਵਪਰੀਤ ਆ ਪਤਾ ਨਹੀਂ ਕੀ ਨਾ ਉਹਦਾ ਉਹ ਕਮਰੇ ਚ ਵੜ ਗਿਆ ਇਹ ਆਪਸ ਚ ਕਹਿੰਦੇ ਥਪੜੁੱਥ ਪੜੀ ਹੋਇਆ ਫਿਰ ਇਹਨੇ ਆਈਪੀਐਸ ਅਫਸਰ ਜਿਹੜੀ ਐਸਐਚਓ ਲੱਗੀ ਸੀ ਕੀ ਨਾ ਉਹਦਾ ਗਜ਼ਲ ਗਜ਼ਲਪਰੀਤ ਕੋ ਉਨੂੰ ਸੱਦਿਆ ਉਹ ਵਿਚਾਰੀ ਘਬਰਾ ਗਈ ਕਿ ਕੀ ਮੁੱਖ ਮੰਤਰੀ ਇਸ ਤਰ੍ਹਾਂ ਬੇਹਿਮ ਕਰ ਰਿਹਾ ਉਹਨੇ ਆਪ ਦਾ ਐਸਐਸਪੀ ਸਤਲਿਆ ਲੰਬਾ ਸਾਹਿਬ ਡੀਸੀ ਸਾਹਿਬ ਸਾਥਲੇ ਇਹਨੇ ਆਈਪੀਐਸ ਅਫਸਰ ਨਾਲ ਤੇ ਆਈਐਸ ਅਫਸਰ ਨਾਲ ਮਿਸਬੀਹਵ ਕੀਤਾ ਉਹਨੇ ਆ ਬਦਲੀ ਹੁਣ ਉਹਦੀ ਵਿਚਾਰੇ ਦੀ ਹੋਈ ਐ ਇਸੇ ਚੱਕਰ ਕੀ ਹੋਈ ਆ ਉਹ ਲੋਕ ਕਹਿੰਦਾ ਮੈਂ ਤੈਨੂੰ ਸਸਪੈਂਡ ਕਰ ਦੂੰ ਜੇ ਕਰ ਦੂੰ ਉਦੋਂ ਕਰਦਾ ਤੇ ਰੌਲਾ ਪੈ ਜਾਣਾ ਮਗਰ ਸ਼ਰਾਬ ਦੀ ਧੁੰਨ ਚ ਜੋ ਕੁਝ ਉੱਥੇ ਹੋਇਆ ਉਹ ਜਿਹੜਾ ਇਨਫੋਰਮੇਸ਼ਨ ਕਮਿਸ਼ਨ ਦਾ ਮੈਂਬਰ ਆ ਤਾਂ ਨਾਂ ਸੋਂ ਕਹਿੰਦਾ ਉਹ ਵੀ ਗਿਆ ਉੱਥੇ ਰਾਤ ਨੂੰ ਉਥੇ ਕਨਸਟੀਟਿਊਸ਼ਨਲ ਪੋਸਟ ਚੋਂ ਕੀ ਕਰਨ ਗਿਆ ਸੀ ਉਥੇ ਕਹਿੰਦੇ ਸ਼ਰਾਬ ਉਹਦੇ ਨਾਲ ਪੀਂਦੇ ਰਹੇ ਜੀ ਜੋ ਰੋਲਾ ਮੈਨੂੰ ਕੋਲ ਖਬਰ ਹੁਣ ਨਹੀਂ ਹੈ ਹੈ ਕਿ ਨਹੀਂ ਹੈ ਮਗਰ ਇਹ ਅਸਲੀਅਤ ਦੀਆਂ ਗੱਲਾਂ ਨੇ ਔਰ ਇਹ ਲਾਂਬਾ ਬਦਲਿਆ ਇਸ ਲਈ ਚੱਕਰ ਚ ਗਿਆ ਉਹਨੇ ਵਿਚਾਰੇ ਨੇ ਸਟੈਂਡ ਲਿਆ ਔਰ ਕੱਲ ਕੀ ਹੋਇਆ ਕੱਲ ਵਿਧਾਨ ਸਭਾ ਚ ਕਿਉਂ ਨਹੀਂ ਆਏ ਆਪਣਾ ਮੁੱਖ ਮੰਤਰੀ ਸਾਹਿਬ ਅਸਲੀਅਤ ਇਹ ਹੈ ਕਿ ਪਰਸੋਂ ਬਟਿੰਡੇ ਚਰਾਬ ਪੀ ਲਈ ਜੀ ਅੱਜ ਐਨਕਾ ਪਾ ਕੇ ਆਏ ਆ ਕਿਉਂ ਪਾ ਕੇ ਆਏ ਪਤਾ ਤੁਹਾਨੂੰ ਬੀਪੀ ਵਧਿਆ ਹੋਇਆ ਅੱਖਾਂ ਦਾ ਉਹ ਇੱਕੋ ਬਿਮਾਰੀ ਐ ਐਗਜ਼ੈਕਟਲੀ ਉਹਦਾ ਨਹੀਂ ਕਹਿੰਦੇ ਖੂਨ ਜੰਮ ਜਾਂਦਾ ਹਟਦੇ ਹੈ ਨਹੀਂ ਸ਼ਰਾਬ ਪੀਂਦੋ ਫਿਰ ਕਹਿੰਦੇ ਜੀ ਦੱਸੋ ਮਜੀਠੀਏ ਨੂੰ ਕੋਈ ਪਤਾ ਲੱਗਿਆ ਮਜੀਠੀਏ ਨੂੰ ਜਿਵੇਂ ਤੇਰਾ ਬੋਟੇ ਜਾਣ ਤੋਂ ਪਤਾ ਲੱਗਿਆ ਮਜੀਠੀਏ ਨੂੰ ਪਤਾ ਲੱਗ ਜਾਂਦਾ ਜੇ ਤੂੰ ਅਫੋਲੋ ਜਾਣਾ ਫਿਰ ਕਹਿੰਦਾ ਮੈਂ ਫੀਤੇ ਵੱਲ ਰਿਹਾ ਸੀ ਜਹਾਤ ਤੋਂ ਤਾਂ ਮੈਂ ਡਿੱਗਿਆ ਨਹੀਂ ਹੁਣ ਵੀ ਕਹਾਣੀ ਪਾ ਦੂਗਾ ਮੇਰੀ ਅੱਖਾਂ ਕਹੇ ਤੋ ਹੁਣ ਜਦ ਤੱਕ ਆਵੇ ਅੱਖਾਂ ਬਣਵਾਈਆਂ ਕਿੱਥੋਂ ਬਣਵਾਈਆਂ ਦੱਸੇ ਸਾਨੂੰ ਅਸੀਂ ਡਾਕਟਰ ਨੂੰ ਮਿਲ ਕੇ ਆਈਏ ਮੁੱਖ ਮੰਤਰੀ ਆ ਲੋਕਾਂ ਦਾ ਪ੍ਰੋਬਲਮ ਹੈ ਸ਼ਰਾਬ ਦੀ ਔਰ ਜਿਹੜਾ ਸੂਬੇ ਦਾ ਮੁੱਖ ਮੰਤਰੀ ਸ਼ਰਾਬੀ ਹੋਵੇ ਪੰਜਾਬ ਦਾ ਫਿਰ ਕੀ ਬਣਨਾ ਪੌਣੇ 4 ਲੱਖ ਕਰੋੜ ਦਾ ਕਰਜ਼ਈ ਆ ਵਿਧਾਨ ਸਭਾ ਦਾ ਤੁਸੀਂ ਸੈਸ਼ਨ ਬੁਲਾਓ 80 80 ਲੱਖ ਕਰੋੜ ਕਰੋੜ ਰੁਪਈਆ ਖਰਚ ਹੋਵੇ ਸੀਐਮ ਆਵੇ ਹੀ ਨਾ ਲੀਡਰ ਆਫ ਦਾ ਹਾਊਸ ਮਜ਼ਾਕ ਹੀ ਬਣਿਆ ਜੀ ਫਿਰ ਕੀ ਪ੍ਰਸ਼ਾਸਨ ਅਜਮਾ ਅਮਨ ਅਰੋੜਾ ਨੂੰ ਵੇਖ ਰਿਹਾ ਸੀਗਾ ਪਟੀਆਂ ਪਟੀਆਂ ਗੱਲਾਂ ਛੱਡ ਰਿਹਾ ਮਤਲਬ ਕਮਾਲ ਹੋ ਗਈ ਕਹਿੰਦਾ ਜੀ ਅਸੀਂ ਅਫਸਰਾਂ ਨੂੰ ਇੱਕ ਮਿੰਟ ਚ ਤਨਖਾਹ ਲੈਣ ਦੇ ਵਾਲੇ ਨੂੰ ਪੈਨਸ਼ਨ ਕਰ ਦਿਆਂਗੇ ਤੇ ਕ੍ਰਪਸ਼ਨ ਹੋ ਨਹੀਂ ਰਹੀ ਤਾਨੂੰ ਹਲੇ ਦੱਸਣ ਦੀ ਲੋਟ ਹੈ ਸਭ ਤੋਂ ਹਰ ਮਹਿਕਮੇ 'ਚ ਕਰਪਸ਼ਨ ਸੋ ਇਟਸ ਅ ਵੈਰੀ ਸੀਰੀਅਸ ਸਿਚੁਏਸ਼ਨ ਇਹ ਗੱਲਾਂ ਦਾ ਕੁਛ ਦੇ ਨਹੀਂ ਤਾਂ ਮੈਂ ਸਾਹਮਣੇ ਮੈਂ ਕੀ ਗੱਲ ਕਿੱਕੇ ਨਹੀਂ ਜੀ ਉਹਦਾ ਫਿਕਰ ਚੋਹਾ ਲਾ ਕੇ ਮੁੱਖ ਮੰਤਰੀ ਇੰਨੀ ਸ਼ਰਾਬ ਪੀ ਕੇ ਡਿੱਗਿਆ ਰਿਹਾ ਉਹਦੀ ਤੂੰ ਹੀ ਗੱਲ ਨਹੀਂ ਕਰਦਾ